ਦੋਸਤੋ, ਸਤਿ ਸ਼੍ਰੀ ਅਕਾਲ। ਤਰਨ ਤਾਰਨ ਦੀ ਉਪ ਚੋਣ ਹੋਈ ਤੇ ਮੈਂ ਕਈ ਦਿਨ ਹੋ ਗਏ ਉਦੋਂ ਵੀ ਬੋਲਿਆ ਸੀ, ਉੱਥੇ ਯਾਰ ਬੜਾ ਟਫ ਐ ਮੁਕਾਬਲਾ ਸੀ। ਇੱਕ ਤਾਂ ਪੰਥਕ ਉਮੀਦਵਾਰ ਜਿਹੜੇ ਸਨੀ ਸਾਹਿਬ ਦੇ ਭਰਾ ਹੈ ਭਾਈ ਮਨਦੀਪ ਸਿੰਘ ਜੀ, ਔਰ ਉਧਰੋਂ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋ ਗਏ ਜਿਹੜੇ ਪ੍ਰਿੰਸੀਪਲ ਮੈਮ ਹੈ ਰੰਧਾਵਾ ਮੈਮ, ਜਿਹੜੇ ਕੰਚਨਪ੍ਰੀਤ ਦੇ ਮਤਲਬ ਮਦਰ ਹੈ, ਤੇ ਉਧਰੋਂ ਰੂਲਿੰਗ ਪਾਰਟੀ। ਤਾਂ ਆਮ ਹੀ ਬਣਿਆ ਆਉਂਦਾ ਹੈ ਕਿ ਜਿਹੜੀਆਂ ਉਪ ਚੋਣਾਂ ਹੁੰਦੀਆਂ ਨਾ, ਇਹ ਸਰਕਾਰਾਂ ਹੀ ਜਿੱਤਦੀਆਂ, ਭਾਵੇਂ ਅਕਾਲੀ ਦਲ ਵੇਲੇ, ਭਾਵੇਂ ਕਾਂਗਰਸ ਵੇਲੇ ਸਮਝ ਲਓ ਤੇ ਭਾਵੇਂ ਹੁਣ ਸਮਝ ਲਓ। ਪਰ ਮਿੱਤਰੋ, ਐਤਕੀ ਬੜਾ ਟਫ ਮੁਕਾਬਲਾ ਸੀ ਤਰਨ ਤਾਰਨ ਦੀ ਚੋਣ ਦੇ ਵਿੱਚ। ਵਿਜੀਲੈਂਸ ਤੋਂ ਡਰਦਿਆਂ ਹੋਇਆਂ ਤੇ ਲੋਕ ਯਾਰੀ ਕਿਵੇਂ ਨਿਭਾਉਂਦੇ ਐ, ਜਿਵੇਂ ਮੂਸੇ ਵਾਲਾ ਸਾਹਿਬ ਦਾ ਜਦੋਂ ਮਰਡਰ ਹੋਇਆ ਨਾ, ਉਹਨਾਂ ਦਾ ਸੰਸਕਾਰ ਕਰਾਉਣ ਦੇ ਵਿੱਚ ਰਾਜਾ ਵੜਿੰਗ ਦਾ ਪੂਰਾ ਹੱਥ ਸੀ। ਉਸੇ ਤਰ੍ਹਾਂ ਹੀ ਰਾਜਾ ਵੜਿੰਗ ਨੇ 3 ਦਿਨ ਪਹਿਲਾਂ ਸਰਦਾਰ ਬੂਟਾ ਸਿੰਘ ਜੀ, ਸਾਬਕਾ ਗ੍ਰਹਿ ਮੰਤਰੀ ਸਾਹਿਬ, ਜਿਹੜੇ ਉਹਨਾਂ ਵੇਲਿਆਂ 'ਚ PhD ਪੜ੍ਹੇ ਹੋਏ ਸਨ ਬੁੰਦੇਲਖੰਡ ਯੂਨੀਵਰਸਿਟੀ ਤੋਂ, ਉਹਨਾਂ ਬਾਰੇ ਆ ਕਿ ਉਹ ਕਾਲਾ ਰੰਗ, ਫਲਾਨਾ ਢਮਾਕਾ, ਰੰਗਰੇਟੇ ਗੁਰੂ ਕੇ ਬੇਟੇ ਐਸੀ ਕੌਮ ਵਾਸਤੇ ਜਾਣ ਕੇ ਬਿਆਨ ਦੇ ਕੇ, ਲੋਕ ਕਹਿੰਦੇ ਆ ਨਾ ਕਿ ਫਲਾਨਾ ਤਾਂ ਕਿ ਯਾਰ ਸਿੱਧਰਾ ਹੈ ਜਾਂ ਫਲਾਨੇ ਦੇ ਦਿਮਾਗ 'ਚ ਫਰਕ ਹੈ, ਤੇ ਜੇਕਰ ਸਿਆਣੇ ਕਹਿੰਦੇ ਦਿਮਾਗ 'ਚ ਫਰਕ ਹੈ ਤਾਂ ਉਹ ਆਪਦੇ ਘਰੋਂ ਨਹੀਂ ਸਿੱਟ ਕੇ ਆਉਂਦਾ ਬਾਹਰ ਜਾ ਕੇ ਕੁਝ, ਬਾਹਰੋਂ ਕਿਉਂ ਚੱਕਦਾ? ਉਹ ਗੱਲ ਹੈ। ਜੇਕਰ ਰਾਜਾ ਵੜਿੰਗ ਐਸਾ ਹੀ ਹੋਸ਼ਾ ਆਦਮੀ ਹੈ ਤਾਂ ਆਪਦੇ ਪਰਿਵਾਰ ਬਾਰੇ ਨਹੀਂ ਬੋਲਦਾ, ਪਾਰਟੀ ਬਾਰੇ ਨਹੀਂ ਬੋਲਦਾ, ਪਰ ਐਸੀ ਇਹਨੇ ਗੇਮ ਵਿਗਾੜੀ ਦੋਸਤੋ ਕਿ ਬੈਠਿਆਂ ਬਿਠਾਇਆਂ ਥਾਲੀ 'ਚ ਪਰੋਸ ਕੇ ਸੀਟ ਭਗਵੰਤ ਸਿੰਘ ਮਾਨ ਸਾਹਿਬ ਨੂੰ ਦੇਤੀ। ਕਿਉਂ? ਭਗਵੰਤ ਸਿੰਘ ਮਾਨ ਸਾਹਿਬ ਨੇ ਸ਼ਰੇਆਮ ਕਿਹਾ ਸੀ, ਓਏ ਰਾਜੇ, ਮੇਰੀਆਂ ਅੱਖਾਂ 'ਚ ਅੱਖਾਂ ਪਾ, ਤੇਰੀਆਂ ਫਾਈਲਾਂ ਮੇਰੇ ਕੋਲੇ ਆ, ਨਹੀਂ ਤਾਂ ਕੱਲ੍ਹ ਨੂੰ ਵੀ ਤੂੰ ਚੁੱਪ ਕਰੇਂਗਾ ਹੀ। ਵਿਜੀਲੈਂਸ ਨੇ ਮਾੜੀ ਚੂੜੀ ਕਸੀ, ਤੁਣਕਾ ਮਾਰਿਆ ਤੇ ਇਹਨਾਂ ਦੇ ਜਿਹੜੇ ਲੀਡਰ ਸੀ ਨਾ ਉੱਥੇ ਬਾਹਲਾ ਹਲਾ ਹਲਾ ਕਰਦੇ ਫਿਰਦੇ ਕਾਂਗਰਸੀ ਸਾਰੇ ਹੀ, 2 ਦਿਨ ਪਹਿਲਾਂ ਕੱਲੇ ਵਿਚਾਰੇ ਕਰਨ ਬੁਰਜ ਨੂੰ ਛੱਡ ਕੇ ਉਹਦਾ ਕੋਈ ਲਵਾ ਕੇ 20-50 ਲੱਖ ਰੁਪਈਆ ਤਿੱਤਰ ਹੋਇਆ ਏ ਬਾਈ ਜੀ, ਖਾ ਕੇ ਨਾ ਕਾਜੂ ਤੇ ਕਤਰੀ ਬਰਫੀ ਤੇ ਖਾ ਕੇ ਚਮ ਚਮ ਸਾਰੇ ਤਰਿਆ ਏ। ਪਰ ਜਿਹੜੇ ਵਰਕਰਾਂ ਨੇ ਪਿੰਡਾਂ 'ਚ ਲੜਾਈ ਵਿੱਢੀ, ਆਪਦੇ ਸ਼ਰੀਕੇ 'ਚ ਫਰਕ ਪਾਇਆ ਕਾਂਗਰਸ ਮਗਰ ਲੱਗ ਕੇ, ਉਹਨਾਂ ਦਾ ਕੀ ਬਣੂ? ਕਰਨ ਬੁਰਜ ਵਰਗੇ ਕਿਹੜੇ ਮੂੰਹ ਨਾਲ ਯਾਰ ਜਾ ਕੇ ਕਹਿਣਗੇ ਅਗਲੇ ਇਲੈਕਸ਼ਨ 'ਚ ਕਿ ਅਸੀਂ ਖੜ੍ਹੇ ਹਾਂ? ਅਗਲਾ ਆਖੂ, ਤੁਸੀਂ ਤਾਂ 2 ਦਿਨ ਪਹਿਲਾਂ ਭੱਜ ਜਾਂਦੇ ਹੁੰਦੇ ਆ ਯਾਰ।
ਤਾਂ ਹੁਣ ਮਿੱਤਰੋ, ਗੱਲ ਇਹ ਹੈ ਕਿ ਐਸੀ ਬਾਜੀ ਪਲਟੀ, ਕੱਲ੍ਹ ਵੋਟਾਂ ਪਈਆਂ ਕਿ ਪਰਸੋਂ ਪਈਆਂ, ਕੱਲ੍ਹ ਪਈਆਂ, ਸੌਰੀ, 11 ਤਰੀਕ ਨੂੰ। ਅੱਜ ਆਪਾਂ 12 ਤਰੀਕ ਨੂੰ ਆਹ ਰਿਕਾਰਡ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦਾ ਹਰਮੀਤ ਸਿੰਘ ਸੰਧੂ ਸਾਹਿਬ ਚੌਥੀ ਵਾਰ ਐਮਐਲਏ ਬਣਨ ਜਾ ਰਿਹਾ ਹੈ। ਨੰਬਰ 2 ਤੇ ਫਾਈਟ ਹੈ ਪੂਰੀ, ਸੁਖਬੀਰ ਸਿੰਘ ਬਾਦਲ ਸਾਹਿਬ ਨੇ ਪੂਰੀ ਫਾਈਟ ਦਿੱਤੀ, ਪੂਰੀ ਜੱਚ ਕੇ ਵਰਕਰਾਂ ਨੇ ਲੜਾਈ ਲੜੀ, ਜਿਨ੍ਹਾਂ 'ਚ ਤੇਜਿੰਦਰ ਸਿੰਘ ਮਿੱਡੂਖੇੜਾ ਸਾਹਿਬ ਸੀ, ਮੰਟਾ ਜੀ ਸੀ, ਸਾਰੀ ਲੀਡਰਸ਼ਿਪ ਸੀ, ਮਤਲਬ ਬੰਟੀ ਰੋਮਾਣਾ ਸਾਹਿਬ ਸੀ, ਬਰਕੰਦੀ ਸਾਹਿਬ ਸੀ। ਜੱਚ ਕੇ ਯੂਥ ਵਾਲੇ ਮੁੰਡਿਆਂ ਨੇ ਲੜਾਈ ਲੜੀ, ਆਕਾਸ਼ਦੀਪ ਵਰਗਿਆਂ ਨੇ, ਤੇ ਅਖੀਰ ਜਿੱਤ ਤੇ ਲਿਆ ਕੇ ਖੜ੍ਹਾ ਕਰਤਾ। ਪਰ ਮਿੱਤਰੋ, ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ ਨਾ, ਜਦੋਂ ਗਲੀਆਂ ਹੋ ਜਾਣ ਸੁੰਨੀਆਂ ਤੇ ਵਿੱਚ ਮਿਰਜ਼ਾ ਯਾਰ ਫਿਰੇ, ਮਿੱਤਰੋ, ਵੋਟਾਂ ਵਾਲੇ ਦਿਨ ਕਾਂਗਰਸੀਆਂ ਦੇ ਬੂਥ ਤੇ ਤਾਂ ਉੱਡ ਗਏ ਸੀ ਭੌਰ ਤੇ ਇਕੱਲੇ ਰਹਿ ਗਏ। ਅਗਲਾ ਕਹਿੰਦਾ, ਮਾੜਾ ਜਿਹਾ ਮਲ ਦਿਓ ਯਾਰ 2 ਘੰਟੇ। ਵੋਟਾਂ ਵਾਲਾ ਦਿਨ ਹੁੰਦਾ ਨਾ ਜਿਹੜਾ, ਉਹਦੇ 50% ਚੋਣ ਲੜੀ ਜਾਂਦੀ ਹੈ ਮਿੱਤਰੋ, 50% ਹੁੰਦੀ ਹੈ। ਪਹਿਲਾਂ ਭਾਵੇਂ ਤੁਸੀਂ 3 ਮਹੀਨੇ ਲੜੋ, 4 ਲੜੋ, 1 ਲੜੋ, 50% ਉਹਦੇ ਤੇ ਨਿਰਭਰ ਹੁੰਦਾ 8-9 ਘੰਟੇ ਜਿਹੜੀ ਪੋਲਿੰਗ ਹੁੰਦੀ ਹੈ। ਤਾਂ ਹੁਣ ਦੂਜੇ ਨੰਬਰ ਦੀ ਲੜਾਈ ਲੜ ਰਹੇ ਹੈ ਭਾਈ ਮਨਦੀਪ ਸਿੰਘ ਅਤੇ ਪ੍ਰੋਫੈਸਰ, ਸੌਰੀ, ਪ੍ਰਿੰਸੀਪਲ ਬੀਬੀ ਹੈ ਜਿਹੜੇ ਰੰਧਾਵਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ। ਚੌਥੇ ਨੰਬਰ ਤੇ ਤੇ ਪੰਜਵੇਂ ਨੰਬਰ ਵਾਸਤੇ ਕਾਂਗਰਸ ਤੇ ਬੀਜੇਪੀ ਹੈ। ਇਹ ਯਾਰੋ ਐਂ ਯਾਰੀ ਨਿਭਾ ਜਾਂਦੇ ਆ, ਜਿਵੇਂ ਕਈ ਦਿਨ ਹੋ ਗਏ ਉਹਦੇ ਨਾ ਮਨੀਸ਼ ਸਿਸੋਦੀਆ ਸਾਹਿਬ ਤੇ ਚੰਨੀ ਸਾਹਿਬ ਇਕੱਠੇ ਬੈਠੇ ਸੀ ਤੇ ਬੜੇ ਲੋਕਾਂ ਨੇ ਵੀਡੀਓ ਪਾਈਆਂ, ਬੜਿਆਂ ਨੇ ਟਰੋਲ ਕੀਤਾ, ਬੜਿਆਂ ਦੇ ਕਮੈਂਟ ਆਏ ਕਿ ਯਾਰੋ, ਇਹ ਸਭ ਇਕੱਠੇ ਹੈ ਤੇ ਆਪਾਂ ਕਿਉਂ ਇੱਕ ਦੂਜੇ ਨਾਲ ਵੈਰ ਵਿੱਢਦੇ ਆਂ, ਕਿਉਂ ਸ਼ਰੀਕੇ 'ਚ ਮੂੰਹ ਮੋਟੇ ਕਰੇ ਆ ਇਹਨਾਂ ਦੇ ਪਿੱਛੇ ਲੱਗ ਕੇ, ਕਿਉਂ ਆਪਦਾ ਨਵੇਂ ਮੁੰਡੇ ਇੱਕ ਚਿੱਟਾ ਖੱਦਰ ਤੇ ਲਿਮਟ ਤੇ ਲੈ ਕੇ ਵੱਡੀ ਗੱਡੀ ਤੇ ਕਾਕੇ ਸ਼ਾਹੀ 'ਚ ਯਾਰ ਕਿੰਨੇ ਲੋਕਾਂ ਨੇ ਘਰ ਪੱਟ ਲਏ, ਕਿਸੇ ਸਿਰ ਕਰੋੜ ਰੁਪਈਆ ਹੋ ਗਿਆ, ਕਿਸੇ ਸਿਰ 1.5 ਕਰੋੜ ਹੋ ਗਿਆ, ਉਹ 4-5 ਕਿੱਲੇ ਜ਼ਮੀਨ ਦੇ ਕੇ ਛੁੱਟਿਆ। ਬੜੇ ਸਾਰੇ ਲੀਡਰ ਹੈ, ਸਾਡੇ ਹਲਕੇ 'ਚ ਵੀ ਹੈਗੇ। ਤਾਂ ਮਿੱਤਰੋ, ਗੱਲ ਸੁਣ ਲਓ, ਐਨ ਜਮਾਂ ਆ ਕਿ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਤੇ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਰਾਜੇ ਵੜਿੰਗ ਵਰਗੇ, ਕਰਨ ਬੁਰਜ ਕੋਲੇ ਮਾਲ ਵਾਹਵਾ ਸੀ ਉਹਨਾਂ ਦੇ ਪਿਤਾ ਜੀ ਵੇਲੇ ਦਾ, ਤੇ ਉਹਦਾ 20-50 ਲੱਖ ਰੁਪਈਆ ਲਵਾ ਕੇ ਆਓ ਗਏ, ਆਓ ਗਏ। ਪਰ ਵਰਕਰ ਦਾ ਕੀ ਬਣੂ? ਕਿਉਂਕਿ ਜਿਹੜੀ ਇਹਨਾਂ ਦੀ ਰੈਪੂਟੇਸ਼ਨ ਹੈ, ਜਿਹੜੇ ਇਹਨਾਂ ਦੀ ਵਿਸ਼ਵਾਸ ਲੋਕਾਂ 'ਚ ਖਤਮ ਹੋ ਗਿਆ ਪੋਲੀਟੀਸ਼ੀਅਨਾਂ ਦਾ, ਤਾਂ ਅਗਲਾ ਕਹਿੰਦਾ, ਯਾਰ ਇਹ ਤਾਂ ਐਵੇਂ ਤੁਰੇ ਫਿਰਦੇ ਆ, ਗੱਪ ਮਾਰਦੇ ਆ। ਹਰ ਬੰਦਾ ਐਂ ਆਂਹਦਾ ਕਿ ਲੀਡਰ ਤਾਂ ਯਾਰ ਗੱਪ ਮਾਰਦੇ ਹੀ ਹੁੰਦੇ ਆ, ਉਹਨਾਂ 'ਚ ਸਾਰੇ ਹੀ ਪੋਲੀਟੀਸ਼ਨ ਆ ਜਾਂਦੇ ਆ। ਪਰ ਜਿੱਤੀ ਜਿਤਾਈ ਬਾਜੀ ਉਹ ਗੱਲ ਹੈ ਮਿੱਤਰੋ, ਜਿਵੇਂ ਮੂਸੇ ਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਕਿਹਾ ਸੀ, ਕਹਿੰਦਾ, ਓਏ ਮੇਰੇ ਅਹਿਸਾਨ ਮਾਰੇ ਗਏ ਉਦੋਂ। ਜੇਕਰ ਮੈਂ 2 ਘੰਟੇ, ਕਹਿੰਦਾ, ਚੌਂਕ 'ਚ ਡੈੱਡ ਬੋਡੀ ਰੱਖ ਲੈਂਦਾ ਤਾਂ ਅੱਜ ਫੈਸਲਾ ਕੁਝ ਹੋਰ ਹੋਣਾ ਸੀ ਤੇ ਸਾਰੇ ਹੀ ਬੰਦੇ ਫੜੇ ਜਾਣੇ ਸੀ, ਸਾਰੇ ਹੀ ਜਿਹੜੇ ਸ਼ੂਟਰਾਂ ਦੇ ਪਿੱਛੇ ਸੀ, ਜਿਨ੍ਹਾਂ ਦਾ ਦਿਮਾਗ, ਉਹ ਫੜੇ ਜਾਣੇ ਸੀ। ਪਰ ਉਹਨਾਂ ਨੂੰ ਕੀ ਪਤਾ ਸੀ? ਉਹ ਤਾਂ ਮਾਤਾ ਚਰਨ ਕੌਰ ਤੇ ਸਰਦਾਰ ਬਲਕੌਰ ਸਿੰਘ ਹੋਰੀਂ, ਮੂਸੇ ਵਾਲੇ ਦੇ ਮਾਤਾ ਪਿਤਾ, ਉਹ ਤਾਂ ਵਿਚਾਰੇ, ਕਿਉਂਕਿ ਉਹਨਾਂ ਦਾ ਜਹਾਨ ਉੱਜੜ ਗਿਆ ਸੀ। ਤਾਂ ਉੱਥੇ ਰਾਜਾ ਵੜਿੰਗ ਹੋਰੀਂ ਉੱਪਰੋਂ ਗੱਲ ਕਰਕੇ ਆਪਦੀ ਸਿਕਿਉਰਿਟੀ ਟਾਈਟ ਤੇ ਵਗੈਰਾ ਵਗੈਰਾ ਕਰਕੇ ਠੱਪਾ ਚੰਡੀ ਕਰ ਗਏ। ਉਵੇਂ ਹੀ ਤਰਨ ਤਾਰਨ ਦੀ ਚੋਣ 'ਚ ਕਰ ਗਏ ਤੇ ਉਵੇਂ ਹੀ ਲੁਧਿਆਣੇ ਦੀ ਚੋਣ 'ਚ ਕਰ ਗਏ ਤੇ ਉਵੇਂ ਹੀ ਜਲੰਧਰ ਦੀ 'ਚ ਕਰ ਗਏ। ਮਿੱਤਰੋ, ਸਾਰਾ ਤੁਹਾਡੇ ਸਾਹਮਣੇ ਹੈ। ਅੱਗੇ ਤੋਂ ਫੇਰ ਵੀ ਤੁਸੀਂ ਇਹਨਾਂ ਤੇ ਵਿਸ਼ਵਾਸ ਕਰੋਗੇ ਤਾਂ ਗਲਤ ਹੈ। ਆਪਣੀ ਆਪ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ। ਤੇ ਜੇ ਪਾਰਟੀ ਹੈ, ਕਿਉਂਕਿ ਖੇਤਰੀ ਪਾਰਟੀ ਨੇ ਇੱਕ ਸਟੈਂਡ ਲੈ ਲੈਣਾ। ਯੂਨੀਵਰਸਿਟੀ ਵਾਲੇ ਮਸਲੇ ਤੇ ਵੇਖ ਲਓ, ਜੱਚ ਕੇ ਸਟੈਂਡ ਲਿਆ ਯੂਥ ਵਾਲੇ ਮੁੰਡਿਆਂ ਨੇ, SOI ਵਾਲਿਆਂ ਨੇ, ਸੋਪੂ ਵਾਲਿਆਂ ਨੇ। ਤਾਂ ਖੇਤਰੀ ਪਾਰਟੀ ਤੁਹਾਡੀ ਹੈ ਤੇ ਤੁਹਾਡੀ ਰਹਿਣੀ ਹੈ। ਜੇਕਰ ਕੋਈ ਗਲਤੀਆਂ ਗੁਨਾਹ ਹੁੰਦੀਆਂ ਤਾਂ ਉਹ ਭੁੱਲ ਕੇ ਅੱਗੇ ਵਧੋ। ਸਤਿ ਸ਼੍ਰੀ ਅਕਾਲ।